ਧੰਨ ਗੁਰੂ ਅਰਜਨ ਪਾਤਸ਼ਾਹ ਸ਼ਬਦ ਦੇ ਵਿੱਚ ਸਮਝਾਉਣਾ ਕਰਦੇ ਨੇ, ਏਕ ਓੰਕਾਰ ਸਤਿਗੁਰ ਪ੍ਰਸਾਦਿ। ਹੁਣ ਸਾਧ ਸੰਗਤ ਇੱਥੇ ਇੱਕ ਗੱਲ ਵਿਚਾਰਨ ਵਾਲੀ ਹੈ। ਮਹਾਰਾਜ ਨੇ ਜਿਤਨੇ ਵੀ ਨੇ ਮੂਲ ਮੰਤਰ ਧੰਨ ਗੁਰੂ ਗ੍ਰੰਥ ਸਾਹਿਬ ਵਿੱਚ ਚਾਰ ਪ੍ਰਕਾਰ ਦੇ ਮਿਲਦੇ ਨੇ। ਉਹਨਾਂ ਦੇ ਵਿੱਚੋਂ ਇੱਕ ਇਹ ਵੀ ਹੈ, ਏਕ ਓੰਕਾਰ ਸਤਿਗੁਰ ਪ੍ਰਸਾਦਿ। ਜਿਹੜਾ ਇਹਦਾ ਪੂਰਨ ਰੂਪ ਹੈ ਉਹ ਗੁਰੂ ਨਾਨਕ ਪਾਤਸ਼ਾਹ ਧੰਨ ਗੁਰੂ ਗ੍ਰੰਥ ਸਾਹਿਬ ਦੇ ਪਹਿਲੇ ਅੰਗ ਤੇ ਜਿਨ੍ਹਾਂ ਨੇ ਆਪ ਲਿਖਣਾ ਕੀਤਾ, ਏਕ ਓੰਕਾਰ ਸਤਿਨਾਮ ਕਰਤਾ ਪੁਰਖ ਨਿਰਭਉ ਨਿਰਵੈਰ ਅਕਾਲ ਮੂਰਤ ਅਜੂਨੀ ਸੈਭੰ ਗੁਰ ਪ੍ਰਸਾਦਿ। ਹੁਣ ਦੂਸਰੀ ਪ੍ਰਕਾਰ ਦਾ ਹੈ ਏਕ ਓੰਕਾਰ ਸਤਿਨਾਮ ਕਰਤਾ ਪੁਰਖ ਗੁਰ ਪ੍ਰਸਾਦਿ। ਤੀਸਰੀ ਪ੍ਰਕਾਰ ਦਾ ਏਕ ਓੰਕਾਰ ਸਤਿਨਾਮ ਗੁਰ ਪ੍ਰਸਾਦਿ। ਚੌਥਾ ਏਕ ਓੰਕਾਰ ਸਤਿਗੁਰ ਪ੍ਰਸਾਦਿ, ਜੋ ਆਪ ਜੀ ਨੇ ਸਰਵਣ ਕੀਤਾ। ਇਹ ਚਾਰ ਪ੍ਰਕਾਰ ਦੇ ਮੂਲ ਮੰਤਰ ਧੰਨ ਗੁਰੂ ਗ੍ਰੰਥ ਸਾਹਿਬ 'ਚ ਮਿਲਦੇ ਨੇ। ਪਰ ਬਾ ਕਮਾਲ ਦੀ ਗੱਲ, ਸਾਰਿਆਂ ਦੀ ਆਰੰਭਤਾ ਇੱਕ ਤੋਂ ਹੁੰਦੀ ਹੈ, ਇੱਕ ਓੰਕਾਰ ਤੋਂ, ਤਾਂ ਸਮਾਪਤੀ ਗੁਰ ਪ੍ਰਸਾਦਿ ਤੇ ਹੀ ਹੈ ਸਾਰਿਆਂ ਦੀ। ਇਹਦਾ ਭਾਵ ਕੀ ਹੋਇਆ ਕਿ ਜਿਹੜਾ ਉਹ ਅਕਾਲ ਪੁਰਖ ਪਰਮਾਤਮਾ ਹੈ, ਉਹ ਸੱਚੇ ਗੁਰੂ ਦੀ ਰਹਿਮਤ, ਕਿਰਪਾ, ਮਿਹਰ ਦੇ ਸਦਕਾ ਉਸ ਅਕਾਲ ਪੁਰਖ ਦੀ ਪ੍ਰਾਪਤੀ ਹੋਏਗੀ। ਹੁਣ ਉੱਤੇ ਕਈ ਵੀਰ ਨੇ ਉਹ ਪ੍ਰਸ਼ਾਦ ਪੜ੍ਹ ਜਾਂਦੇ ਨੇ। ਯਾਦ ਰੱਖਣਾ, ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਪ੍ਰਸ਼ਾਦ ਸੱਸੇ ਦੇ ਪੈਰ ਤੇ ਬਿੰਦੀ ਕਿਤੇ ਨਹੀਂ ਮਿਲੇਗਾ। ਉਹ ਗੱਲ ਵੱਖਰੀ ਹੈ ਕਿ ਅਸੀਂ ਜਦੋਂ ਹੋਰ ਸ਼ਬਦ ਉਚਾਰਨ ਕਰਨੇ ਨੇ ਬਿੰਦੀ ਲਾਉਣੀ ਪੈਣੀ ਹੈ। ਧੰਨ ਗੁਰੂ ਗ੍ਰੰਥ ਸਾਹਿਬ 'ਚ ਕਈ ਥਾਵਾਂ ਤੇ ਬਿੰਦੀ ਨਹੀਂ, ਜਿਸ ਤਰ੍ਹਾਂ ਅੱਧਕ ਹੈ ਹੀ ਨਹੀਂ, ਪੂਰੇ ਗੁਰੂ ਗ੍ਰੰਥ ਸਾਹਿਬ ਵਿੱਚ ਅੱਧਕ ਹੈ ਹੀ ਨਹੀਂ, ਪਰ ਉਹ ਅੱਧਕ ਸਾਨੂੰ ਲਾਉਣਾ ਪੈਣਾ। ਜੇ ਨਾ ਲਾਇਆ ਉਸ ਤੋਂ ਬਗੈਰ ਸਹੀ ਅਰਥ ਨਹੀਂ ਸਮਝ ਲੱਗਣਗੇ। ਜਿਸ ਤਰ੍ਹਾਂ ਉਦਾਹਰਨ ਲੈ ਲਈਏ, ਸਭ ਨੂੰ ਸ਼ਬਦ ਆਉਂਦਾ ਹੈ, ਲੱਖ ਖੁਸ਼ੀਆਂ ਪਾਤਸ਼ਾਹੀਆਂ, ਉਹ ਪੈਰ ਤੇ ਬਿੰਦੀ ਵੀ ਪੈ ਗਈ ਤਾਂ ਲੱਲਾ ਖੱਖਾ ਉੱਤੇ ਅੱਧਕ ਵੀ ਪੈ ਗਿਆ। ਲੱਖ ਖੁਸ਼ੀਆਂ, ਉਹਨੂੰ ਲੱਖ ਖੁਸ਼ੀਆਂ ਨਹੀਂ ਕਹਾਂਗੇ, ਉਸੇ ਲੱਖ ਖੁਸ਼ੀਆਂ ਪਾਤਸ਼ਾਹੀਆਂ। ਕਿ ਅੱਧਕ ਲਾਉਣਾ ਪੈਂਦਾ, ਜਿੱਥੇ ਲੋੜ ਹੈ ਉੱਥੇ ਲਾਉਣਾ ਪਏਗਾ ਤੁਹਾਨੂੰ। ਜਿਸ ਤਰ੍ਹਾਂ ਮੁਸੱਲਾ ਆਉਂਦਾ ਹੈ ਧੰਨ ਗੁਰੂ ਗ੍ਰੰਥ ਸਾਹਿਬ, ਜੋ ਮੁਸਲਮਾਨ ਵੀਰ ਕੱਪੜਾ ਕਹਿ ਦਈਏ ਜਿਹਦੇ ਨਾਲ ਨਮਾਜ਼ ਵੀ ਕੀਤੀ ਜਾਂਦੀ, ਉਹਨੂੰ ਮੁਸੱਲਾ ਪੜ੍ਹਾਂਗੇ। ਜੇ ਉੱਦਾਂ ਪੜ੍ਹਿਆ ਜਾਏ, ਜੇ ਅੱਧਕ ਨਾ ਲਾਇਆ ਤਾਂ ਮੁਸਲਾ ਬਣ ਜਾਣਾ, ਅਰਥ ਵਿੱਚ ਫਰਕ ਪੈ ਜਾਣਾ। ਹੁਣ ਇਸੇ ਤਰ੍ਹਾਂ ਪੂਰੇ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਬਿੰਦੀ ਸੱਸੇ ਦੇ ਪੈਰ ਤੇ ਕਿਤੇ ਨਹੀਂ ਲੱਭੇਗੀ। ਪਹਿਲੇ ਅੰਗ ਤੋਂ ਲੈ ਕੇ 1430 ਅੰਗ ਤੱਕ ਕਿਤੇ ਵੀ ਪੈਰ ਤੇ ਬਿੰਦੀ ਨਹੀਂ ਲਾਈ।
ਤਾਂ ਕਈ ਵੀਰ ਇੱਥੇ ਇੱਕ ਓੰਕਾਰ ਸਤਿਗੁਰ ਪ੍ਰਸਾਦ ਪੜ੍ਹ ਜਾਂਦੇ ਨੇ, ਜਿਹਦੇ ਅਰਥ ਹੋਰ ਬਣ ਜਾਣੇ ਨੇ। ਜਦੋਂ ਸੱਸੇ ਦੇ ਪੈਰ ਤੇ ਬਿੰਦੀ ਨਾ ਲਾਈ, ਉਹਦੇ ਅਰਥ ਹੋਰ ਬਣ ਜਾਣੇ ਨੇ। ਇੱਕ ਬਿੰਦੀ ਦੇ ਨਾਲ ਅਰਥ ਦੇ ਅਨਰਥ ਹੋ ਜਾਂਦੇ ਸੱਸ। ਇਸ ਕਰਕੇ ਜਦੋਂ ਕਿਹਾ ਜਾਂਦਾ ਬਾਣੀ ਵਿਚਾਰ ਕੇ ਪੜ੍ਹੀ ਜਾਏ, ਧਿਆਨ ਨਾਲ ਪੜ੍ਹੀ ਜਾਵੇ, ਉਦੋਂ ਸਹੀ ਅਰਥ ਅੰਦਰ ਜਾਣਗੇ, ਹਿਰਦੇ ਵਿੱਚ ਜਾਣਗੇ, ਉਹ ਸਾਨੂੰ ਸਮਝ ਵੀ ਆਏਗੀ। ਕਿਤੇ ਨਾ ਕਿਤੇ ਕਈ ਵਾਰੀ ਅਸੀਂ ਜੋ ਸੁਣਿਆ ਹੈ ਉਸ ਅਨੁਸਾਰ ਪੜ੍ਹੀ ਜਾ ਰਹੇ ਹਾਂ। ਧੰਨ ਗੁਰੂ ਗ੍ਰੰਥ ਸਾਹਿਬ ਦੇ ਵਿੱਚ ਜੇ ਪ੍ਰਸਾਦ ਸ਼ਬਦ ਹੈ, ਪੂਰੇ ਗੁਰੂ ਗ੍ਰੰਥ ਸਾਹਿਬ 'ਚ ਇੱਕੋ ਵਾਰੀ ਹੈ, ਹੋਰ ਕਿਤੇ ਉਚਾਰਨ ਨਹੀਂ ਹੋਇਆ। ਹੁਣ ਪ੍ਰਸਾਦ ਦੋਨਾਂ ਦੇ ਅਰਥ ਕੀ ਨੇ? ਇੱਕ ਜਿਹੜਾ ਬਿੰਦੀ ਤੋਂ ਬਗੈਰ ਹੈ ਪ੍ਰਸਾਦ, ਉਹਦਾ ਅਰਥ ਹੈ ਕਿਰਪਾ, ਮਿਹਰ, ਗੁਰੂ ਦੀ ਕਿਰਪਾ। ਜਿਹੜਾ ਦੂਜਾ ਪ੍ਰਸਾਦ ਹੈ ਉਹ ਭੋਜਨ ਲਾ ਲਈਏ। ਤਾਂ ਉਹ ਜਿਹੜਾ ਪ੍ਰਸਾਦ ਹੈ ਉਹ ਭਗਤ ਰਵਿਦਾਸ ਜੀ ਨੇ ਉਚਾਰਨ ਕੀਤਾ ਆਪਣੀ ਬਾਣੀ ਵਿੱਚ, ਹੋਰ ਕਿਸੇ ਗੁਰੂ ਸਾਹਿਬਾਨ, ਕਿਸੇ ਭਗਤ ਸਾਹਿਬਾਨ ਦੀ ਬਾਣੀ ਵਿੱਚ ਨਹੀਂ ਪ੍ਰਸਾਦ ਮਿਲੇਗਾ। ਉਹ ਸ਼ਬਦ ਹੈ ਜੇਉ ਅਨਕ ਪ੍ਰਸਾਦ ਕਰਾਏ, ਭਗਤ ਰਵਿਦਾਸ ਜੀ। ਕਿਸੇ ਪ੍ਰਕਾਰ ਦਾ, ਕਿਤਨੇ ਪ੍ਰਕਾਰ ਦਾ ਭੋਜਨ ਲੈ ਆਉਣਾ, ਉਹਦੇ ਅਰਥ ਸੱਸੇ ਦੇ ਪੈਰ ਤੇ ਬਿੰਦੀ ਨਾਲ ਹੀ ਪੜ੍ਹਨਗੇ, ਪੜ੍ਹਨਾ ਪੈਣਾ। ਜੇ ਪ੍ਰਸਾਦ ਪੜ੍ਹਤਾ ਉਹ ਕਿਰਪਾ ਹੋ ਜਾਣਾ। ਹੁਣ ਜਦੋਂ ਇੱਥੇ ਗੱਲ ਚੱਲ ਰਹੀ ਹੈ, ਇੱਥੇ ਚੱਲ ਰਹੀ ਹੈ ਗੱਲ ਏਕ ਓੰਕਾਰ ਸਤਿਗੁਰ ਪ੍ਰਸਾਦ ਨਹੀਂ ਹੈ ਇੱਥੇ। ਇੱਥੇ ਪ੍ਰਸਾਦ ਭੋਜਨ ਨਹੀਂ ਹੈ, ਇੱਥੇ ਪ੍ਰਸਾਦ ਹੈ ਕਿਰਪਾ, ਸਤਿਗੁਰ ਦੀ ਕਿਰਪਾ ਦੇ ਸਦਕਾ। ਮਹਾਰਾਜ ਕਹਿੰਦੇ ਭਲਿਆ ਤੈਨੂੰ ਏਕ ਓੰਕਾਰ ਉਸ ਰੱਬ ਦੀ, ਵਾਹਿਗੁਰੂ ਅੱਲਾਹ ਕਹਿ ਲਈਏ, ਰੱਬ ਕਹਿ ਲਈਏ, ਅਨੇਕਾਂ ਨਾਮ ਨੇ ਜੀ। ਤਾਂ ਮਹਾਰਾਜ ਕਹਿੰਦੇ ਜਿਸ ਉਸ ਅਕਾਲ ਪੁਰਖ ਦੀ ਪ੍ਰਾਪਤੀ ਤੈਨੂੰ ਸੱਚੇ ਗੁਰੂ ਦੀ ਰਹਿਮਤ ਦੇ ਸਦਕਾ ਹੀ ਹੋਏਗੀ। ਜਿਤਨੇ ਵੀ ਮੂਲ ਮੰਤਰ ਤੇ ਸਤਿਗੁਰੂ ਲਿਖਿਆ, ਜਾਂ ਅੱਜ ਗੁਰੂ ਅਰਜਨ ਪਾਤਸ਼ਾਹ ਦਾ ਉਚਾਰਨ ਕੀਤਾ ਹੋਇਆ, ਆਪ ਚਾੜਿਆ ਪਾਤਸ਼ਾਹ ਨੇ, ਏਕ ਓੰਕਾਰ ਸਤਿਗੁਰ ਪ੍ਰਸਾਦ। ਇਹਦਾ ਭਾਵ ਕੀ ਹੋਇਆ? ਗੁਰੂ ਅਰਜਨ ਪਾਤਸ਼ਾਹ ਆਖ ਰਹੇ ਹਨ, ਗੁਰੂ ਨਾਨਕ ਪਾਤਸ਼ਾਹ ਆਖ ਰਹੇ ਹਨ ਕਿ ਭਲਿਆ ਗੁਰੂ ਸੱਚਾ ਧਾਰਨ ਕਰ ਲਈ। ਜਿਸ ਤਰ੍ਹਾਂ ਘਰ ਬਣਾਈਏ ਨਾ, ਦਾਸ ਕਈ ਵਾਰੀ ਆਖਦਾ ਸੀ ਮਕਾਨ ਘਰ ਬਣਾਈਏ ਤਾਂ ਮਿਸਤਰੀ ਚੰਗਾ ਲੱਭੀਦਾ, ਮਾੜਾ ਹੋਏ ਤਾਂ ਕਿਤੇ ਜਿਹੜਾ ਲੈਂਟਰ ਪਾਇਆ ਸਾਡੇ ਉੱਤੇ ਹੀ ਨਾ ਆ ਜਾਏ। ਕਿਉਂ ਹੁੰਦਾ ਨਾ ਕਈ ਵਾਰੀ ਲੈਂਟਰ ਹੀ ਬਹਿ ਜਾਂਦਾ ਗੱਭਿਓਂ, ਮਾੜਾ ਮਿਸਤਰੀ ਹੋਏਗਾ, ਘਰ ਨਹੀਂ ਬਣਾਇਆ ਮਜ਼ਬੂਤ ਨਹੀਂ ਬਣੇਗਾ। ਉਹ ਚੰਗਾ ਮਿਸਤਰੀ ਲੱਭਦੇ ਹਾਂ ਜਿਹੜਾ ਕਾਰੀਗਰ ਹੋਵੇ, ਵਧੀਆ ਹੋਵੇ। ਅਸੀਂ ਜਾਂਦੇ ਵੀ ਹਾਂ, ਲੱਭਦੇ ਹਾਂ, ਭਾਲ ਕਰਦੇ ਹਾਂ ਜੀ ਮਿਸਤਰੀ ਕਿਹੜਾ ਚੰਗਾ ਹੈ, ਪਤਾ ਵੀ ਕਰਦੇ ਹਾਂ। ਮਾੜਾ ਮੋਟਾ ਨਹੀਂ ਲਿਆ ਕਰਕੇ ਉਹਨੂੰ ਆਪਣੀ ਕੋਠੀ ਦਾ ਨਕਸ਼ਾ ਦੇ ਦਿੱਤਾ ਜਾਂ ਆਪਣੇ ਮਕਾਨ ਦਾ ਦੇ ਦਿੱਤਾ, ਲੈ ਭਾਈ ਇੱਟਾਂ ਚਣਦੇ ਚਣਾਈ ਕਰਦੇ, ਉਹ ਪਤਾ ਲੱਗੇ ਹਵਾ ਨਾਲ ਹੀ ਡਿੱਗ ਗਿਆ।
ਹੁਣ ਜਦੋਂ ਇਹ ਸਰੀਰ ਢਿੱਲਾ ਪੈ ਜਾਏ ਕਿਤੇ, ਆਹ ਸਰੀਰ ਜਿਹੜਾ ਢਿੱਲਾ ਪੈ ਜਾਏ, ਇਹ ਮਾਲਕ ਨੇ ਤੈਨੂੰ ਕੰਚਣ ਵਰਗੀ ਦੇਹ ਪ੍ਰਾਪਤ, ਸੋਨੇ ਵਰਗਾ ਸਰੀਰ ਦਿੱਤਾ ਸੀ ਤੈਨੂੰ, ਕੋਈ ਬਿਮਾਰੀ ਨਹੀਂ ਸੀ ਇਹਦੇ ਵਿੱਚ। ਇਹ ਬਿਮਾਰੀਆਂ ਤੂੰ ਆਪਣੇ ਖਾਣ ਪੀਣ ਦੇ ਨਾਲ ਹੀ ਜਿਹੜੀਆਂ ਹਨ ਤੂੰ ਅਰੋਗੀ ਹੋਇਆ ਹੈ। ਜਿਹੜਾ ਰੋਗੀ ਤੂੰ ਹੋਇਆ ਹੈ ਤੇਰੇ ਖਾਣ ਪੀਣ ਨਾਲ ਹੀ ਹੋਇਆ। ਰੱਬ ਨੇ ਤੈਨੂੰ ਜਦੋਂ ਸਰੀਰ ਭੇਜਿਆ ਸੀ ਮਾਂ ਦੇ ਗਰਭ ਤੋਂ, 9 ਮਹੀਨੇ ਤੋਂ ਬਾਅਦ ਤੂੰ ਸੰਸਾਰ ਵਿੱਚ ਆਇਆ, ਤੈਨੂੰ ਕੋਈ ਰੋਗ ਨਹੀਂ ਸੀ। ਜਿਨ ਕੰਨ ਕੀਏ ਅੱਖੀ ਨਾਗ, ਜਿਨ ਜਿਹਬਾ ਦਿੱਤੇ ਬੋਲੇ ਤਾਤ, ਜਿਨ ਮਨ ਰਾਖਿਆ ਅਗਨੀ ਪਾਏ ਵਾਜੇ ਪਵਨ ਆਖੇ ਸਭ ਜਾਏ, ਜੇਤਾ ਮੋਹ ਪ੍ਰੀਤ ਸਵਾਸ ਸਭਾ ਕਾਲਖ ਦਾਗਾ ਦਾ। ਗੁਰੂ ਨਾਨਕ ਪਾਤਸ਼ਾਹ ਕਹਿੰਦੇ ਜਿਨ ਤੈਨੂੰ ਨੱਕ ਕੰਨ ਹੱਥਾਂ ਬਾਹਾਂ ਦਿੱਤੀਆਂ, ਐ ਭਲਿਆ ਉਹਨੇ ਕੋਈ ਰੋਗ ਨਹੀਂ ਲਾਇਆ ਸੀ ਤੈਨੂੰ। ਕਈ ਕੁਦਰਤੀ ਤੌਰ 'ਤੇ ਉਹ ਗੱਲ ਵੱਖਰੀ ਹੈ, ਪਰ ਤੈਨੂੰ ਸਰੀਰ ਬਖਸ਼ਿਸ਼ ਕੀਤਾ, ਤੈਨੂੰ ਕੋਈ ਬਿਮਾਰੀ ਨਹੀਂ ਸੀ। ਕਹਿੰਦੇ ਬਿਮਾਰੀਆਂ ਤੂੰ ਆਪ ਸਹੇੜੀਆਂ, ਗੋਡੇ ਮੋਢੇ ਜੋ ਵੀ ਤੇਰਾ ਦੁਖਦਾ ਹੈ, ਸਰੀਰ ਦੇ ਅਨੇਕਾਂ ਰੋਗ ਨੇ, ਤੇਰੇ ਖਾਣ ਪੀਣ ਦੇ ਨਾਲ ਹੀ ਤੈਨੂੰ ਜਿਹੜਾ ਹੈ ਉਹ ਰੋਗ ਜਿਹੜਾ ਤੂੰ ਰੋਗੀ ਹੋਇਆ। ਚਲੋ ਗੱਲ ਮੁਕਾਈਏ ਕਿ ਉਹ ਸਰੀਰ ਰੋਗੀ ਹੋ ਗਿਆ, ਉਹਨੂੰ ਅਸੀਂ ਦਿਖਾਉਣ ਦੇ ਵਾਸਤੇ, ਸਰੀਰ ਰੋਗੀ ਹੈ, ਦਿਖਾਉਣ ਦੇ ਵਾਸਤੇ ਕਿਹਦੇ ਕੋਲ ਜਾਂਦੇ ਹਾਂ ਜੀ ਅਸੀਂ? ਡਾਕਟਰ ਕੋਲ। ਉਹ ਗੱਲ ਵੱਖਰੀ ਆ, ਕਈ ਫੂਕਾਂ ਵਾਲੇ ਬਾਬਿਆਂ ਕੋਲ ਵੀ ਚੱਲ ਜਾਂਦੇ ਨੇ, ਕਈ ਧਾਗਿਆਂ ਵਾਲੇ ਕੋਲ ਵੀ ਚੱਲ ਜਾਂਦੇ ਨੇ। ਦਾਸ ਕਈ ਵਾਰੀ ਹੈਰਾਨ ਹੈ ਕਿ ਜਿਹਦਾ ਪੈਰ ਕੱਟਿਆ ਜਾਏ, ਐਕਸੀਡੈਂਟ ਹੋ ਜਾਏ, ਜਾਂ ਜਿਹਦੀ ਬਾਂਹ ਹੱਥ ਵੱਢਿਆ ਜਾਏ, ਹੁਣ ਧਾਗੇ ਵਾਲੇ ਬਾਬੇ ਕੋਲ ਜਾਂਦੇ ਹਾਂ ਜਾਂ ਡਾਕਟਰ ਕੋਲ ਜਾਂਦੇ ਹਾਂ? ਹੋਸਪਿਟਲ, ਸਿੱਧਾ ਹੀ ਹੋਸਪਿਟਲ ਜਾਇਆ ਜਾਂਦਾ ਨਾ। ਉਦੋਂ ਧਾਗੇ ਵਾਲੇ ਬਾਬੇ ਕੋਲ ਅਸੀਂ ਕਿਉਂ ਨਹੀਂ ਜਾਂਦੇ? ਪਤਾ ਹੈ ਕਿ ਇਹਨੇ ਖਤਮ ਹੋ ਜਾਣਾ, ਖੂਨ ਜ਼ਿਆਦਾ ਵਗ ਰਿਹਾ ਹੈ, ਕੀ ਉਹ ਧਾਗਾ ਉੱਥੇ ਕੁਛ ਕਿਰਪਾ ਕਰੇਗਾ? ਹੁਣ ਇਹ ਵਹਿਮ ਗੁਰੂ ਸਾਹਿਬਾਂ ਨੇ ਸਾਡੇ ਸਾਰੇ ਕੱਢ ਦਿੱਤੇ ਸੀ ਗੁਰੂ ਨਾਨਕ ਪਾਤਸ਼ਾਹ। ਮਹਾਰਾਜ ਕਹਿੰਦੇ ਧਾਗਿਆਂ ਤਵੀਤਾਂ ਨਾਲ ਬੰਦਿਆ ਕੁਛ ਨਹੀਂ ਹੋਏਗਾ। ਉਹ ਧਾਗੇ ਵੀ ਕੰਪਨੀਆਂ ਬਣਾ ਰਹੀਆਂ ਨੇ, ਲੋਕੀ ਬਣਾ ਰਹੇ ਨੇ, ਉਹਨਾਂ ਨਾਲ ਕੀ ਹੋਏਗਾ? ਜਿਹੜੇ ਵੈਦ ਨੇ, ਡਾਕਟਰ ਨੇ ਅੱਜ ਦੀ ਭਾਸ਼ਾ ਤੇ, ਉਹ ਵੀ ਰੱਬ ਦੇ ਹੀ ਭੇਜੇ ਹੋਏ ਨੇ, ਉਹਨਾਂ ਵਿੱਚ ਵੀ ਰੱਬ ਹੀ ਵਰਤ ਰਿਹਾ ਹੈ। ਤੈਨੂੰ ਬਚਾਉਣ ਵਾਲਾ ਵੀ ਉਹ ਰੱਬ ਹੀ ਹੋਏਗਾ, ਜਿਹਦਾ ਉਹਦੇ ਡਾਕਟਰ ਵਿੱਚ ਵੀ ਹੈ, ਤੇਰੇ ਵਿੱਚ ਵੀ ਹੈ। ਕਹਿੰਦੇ ਤੂੰ ਇੱਦਾਂ ਕਰ, ਤੂੰ ਭਲਿਆ ਜੇ ਰੱਬ ਨੇ ਵੈਦ ਦਵਾਈਆਂ ਰੱਬ ਦੀਆਂ ਬਣਾਈਆਂ ਹੋਈਆਂ ਚੀਜ਼ਾਂ ਦੇ ਵਿੱਚੋਂ ਹੀ ਦਵਾਈਆਂ ਬਣ ਰਹੀਆਂ ਨੇ, ਧਰਤੀ ਤੋਂ ਹੀ ਬਣ ਰਹੀਆਂ, ਕਿਤੇ ਬਾਹਰੋਂ ਤਾਂ ਕੁਛ ਆ ਨਹੀਂ ਗਿਆ। ਇਹਦਾ ਮਤਲਬ ਕਿ ਜਿਹੜਾ ਡਾਕਟਰ ਹੈ, ਇੱਕ ਭਾਸ਼ਾ ਵਿੱਚ ਕਹਿ ਦਿਓ ਵੀ ਰੱਬ ਹੈ, ਉਹ ਗੱਲ ਵੱਖਰੀ ਹੈ, ਉਹ ਆਪਣਾ ਧਰਮ ਤੋਂ ਕਿਤੇ ਦੂਰ ਹੋ ਜੇ। ਇਸੇ ਤਰ੍ਹਾਂ ਧਾਰਮਿਕ ਮਾਰਗ ਕੋਈ ਸੰਤ ਮਹਾਂਪੁਰਸ਼ ਹੈ, ਕੋਈ ਗੁਰਸਿੱਖ ਹੈ ਜਿਹੜਾ ਆਪਣੇ ਮਾਰਗ ਤੋਂ ਭਟਕ ਜਾਏ। ਹਰੇਕ ਧਰਮ ਵਿੱਚ ਮਾੜੇ ਨੇ, ਹਰੇਕ ਕਿੱਤੇ ਵਿੱਚ ਮਾੜੇ ਨੇ, ਸਾਧ ਸੰਗਤ ਚੰਗੇ ਵੀ ਨੇ ਤੇ ਮਾੜੇ ਵੀ ਨੇ।
ਹੁਣ ਅਸੀਂ ਡਾਕਟਰ ਕੋਲ ਚਲੇ ਗਏ, ਉਹ ਡਾਕਟਰ ਨੂੰ ਅਸੀਂ ਬਿਮਾਰੀ ਦੱਸੀ ਤਾਂ ਡਾਕਟਰ ਨੇ ਸਾਡਾ ਇਲਾਜ ਕਰ ਦਿੱਤਾ। ਡਾਕਟਰ ਬਾਰੇ ਪਤਾ ਕੀਤਾ ਪਹਿਲੋਂ ਅਸੀਂ ਕਿ ਵਧੀਆ ਡਾਕਟਰ ਕਿਹੜਾ ਹੈ। ਮੈਂ ਤਾਂ ਪੈਸੇ ਖਰਚ ਖਰਚ ਕੇ ਥੱਕ ਗਿਆ, ਆਰਾਮ ਹੀ ਨਹੀਂ ਆਇਆ ਮੈਨੂੰ। ਦੇਸੀ ਕੀ, ਹਕੀਮ ਕੀ, ਵੈਦ ਕੀ, ਮੈਂ ਕੋਈ ਨਹੀਂ ਛੱਡਿਆ। ਕੋਈ ਚੰਗਾ ਜਿਹਾ ਡਾਕਟਰ ਦੱਸ ਦਿਓ। ਫਿਰ ਕਿਸੇ ਨੇ ਦੱਸ ਪਾ ਦਿੱਤੀ, ਭਾਈ ਆਹ ਡਾਕਟਰ ਚਲ ਜਾਓ, ਪੈਸੇ ਵੀ ਹਿਸਾਬ ਦੇ ਲਏਗਾ ਤਾਂ ਤੇਰੀ ਬਿਮਾਰੀ ਨੂੰ ਵੀ ਪਕੜ ਲਏਗਾ। ਉਹ ਜਦੋਂ ਸਾਨੂੰ ਉੱਥੋਂ ਜਾ ਕੇ ਆਰਾਮ ਆ ਗਿਆ ਤਾਂ ਅਸੀਂ ਉਸ ਡਾਕਟਰ ਦਾ ਵੀ ਧੰਨਵਾਦ ਕਰਦੇ ਹਾਂ ਕਿ ਭਾਈ ਡਾਕਟਰ ਵਧੀਆ ਮਿਲ ਗਿਆ, ਡਾਕਟਰ ਵਧੀਆ ਸੀ, ਮੈਂ ਬਚ ਗਿਆ, ਨਹੀਂ ਤਾਂ ਸ਼ਾਇਦ ਦੂਜਾ ਮਾੜਾ ਮੋਟਾ ਹੁੰਦਾ ਮੇਰਾ ਭੋਗ ਹੀ ਨਾ ਪਾ ਦਿੰਦਾ। ਹੁਣ ਇਸੇ ਤਰ੍ਹਾਂ ਮਹਾਰਾਜ ਆਖਦੇ ਹਨ ਕਿ ਬੰਦਿਆ, ਤੂੰ ਘਰ ਮਕਾਨ ਬਣਾਉਣ ਲਈ ਵਧੀਆ ਮਿਸਤਰੀ ਚਾਹੁੰਦਾ ਹੈ, ਆਪਣੇ ਸਰੀਰ ਦਾ ਮਕਾਨ ਜਿਹੜਾ ਸਰੀਰ ਹੈ ਇਹਦੇ ਵਾਸਤੇ ਤੂੰ ਵਧੀਆ ਡਾਕਟਰ ਲੱਭਦਾ ਹੈ। ਕੋਈ ਵੀ ਕੰਮ ਕਰਨਾ ਹੋਵੇ, ਅਸੀਂ ਵਧੀਆ ਕੋਈ ਮਸ਼ੀਨਰੀ ਲੈਣੀ ਹੋਵੇ, ਅਸੀਂ ਭਾਲ ਕਰਦੇ ਹਾਂ ਕਿਹੜੀ ਕੰਪਨੀ ਦੀ ਲਈ ਜਾਵੇ, ਵਧੀਆ ਮਜ਼ਬੂਤ ਹੋਏ। ਬੰਦਿਆ, ਜਿਹਨੇ ਤੇਰੇ ਜੀਵਨ ਨੂੰ ਤੋੜਨਾ ਹੈ, ਜਿਹਨੇ ਤੈਨੂੰ ਜਨਮ ਮਰਨ ਤੋਂ ਬਚਾਉਣਾ ਹੈ, ਉਹਦੇ ਵਾਸਤੇ ਤੂੰ ਜਣਾ ਖਣਾ ਹੀ ਗੁਰੂ ਧਾਰਨ ਕਰਕੇ ਬੈਠਾ, ਉਹਦੇ ਵਾਸਤੇ ਅਸੀਂ ਭਾਲ ਹੀ ਨਹੀਂ ਕੀਤੀ। ਪਰ ਅੱਜ ਸਾਨੂੰ ਜ਼ਿਆਦਾ ਭਾਲ ਕਰਨ ਦੀ ਲੋੜ ਨਹੀਂ। ਪੁਰਾਣਾ ਸਮਾਂ ਸੀ, ਬੜੇ ਗੁਰੂ ਸਨ, ਘਰ ਘਰ ਅੰਦਰ ਧਰਮਸਾਲ। ਉਹ ਗੱਲ ਵੱਖਰੀ ਹੈ ਭਾਈ ਗੁਰਦਾਸ ਜੀ ਨੂੰ ਹੋਰ ਪਾਸੇ ਵਰਤੀ, ਪਰ ਜੇ ਉਹੀ ਵਰਤ ਲਈਏ, ਘਰ ਘਰ ਅੰਦਰ ਧਰਮਸਾਲ, ਘਰ ਘਰ ਵਿੱਚ ਗੁਰੂ ਬੈਠੇ ਸਨ, ਘਰ ਘਰ ਦੇ ਅੰਦਰ ਝੂਠੇ ਗੁਰੂ ਸਨ। ਕਿਹਨੂੰ ਗੁਰੂ ਨੂੰ ਤੁਸੀਂ ਸੱਚਾ ਮੰਨੋਗੇ? ਉਹ ਫਿਰ ਗੁਰੂ ਨਾਨਕ ਪਾਤਸ਼ਾਹ ਨੇ ਜਦੋਂ ਪਰਖ ਕੀਤੀ ਨਾ, ਪੂਰੇ ਸੰਸਾਰ ਤੇ ਘੁੰਮੇ, ਚਾਰ ਉਦਾਸੀਆਂ ਕੀਤੀਆਂ, ਆਪ ਜੀ ਨੂੰ ਪਤਾ ਗੁਰੂ ਨਾਨਕ ਪਾਤਸ਼ਾਹ ਦਸਾਂ ਪਾਤਸ਼ਾਹੀਆਂ ਕਹਿ ਦਈਏ, ਵੱਖ ਵੱਖ ਥਾਵਾਂ ਤੇ ਪ੍ਰਚਾਰ ਕੀਤਾ। ਉਹਨਾਂ ਨੂੰ ਕੇਵਲ ਤੇ ਕੇਵਲ 35 ਮਹਾਂਪੁਰਖ ਲੱਭੇ ਜਿਹੜੇ ਪੂਰਨ ਸਨ, ਬਾਕੀ ਕੂੜ ਦੀਆਂ ਹੀ ਦੁਕਾਨਾਂ ਸਨ। ਸਾਧ ਪੂਰਾ ਭਾਰਤ ਵਰਸ਼ ਗੁਰੂ ਨਾਨਕ ਪਾਤਸ਼ਾਹ ਨੇ ਘੁੰਮ ਲਿਆ, ਇੱਧਰੋਂ ਅਰਬ ਕੰਟਰੀਆਂ ਤੇ ਜਾਏ, ਕਈ ਤਾਂ ਚਾਈਨਾ ਵਿੱਚ ਵੀ ਆਖਦੇ ਨੇ ਗੁਰੂ ਨਾਨਕ ਪਾਤਸ਼ਾਹ ਗਏ ਉੱਥੇ, ਹੋ ਸਕਦਾ। ਹੁਣ ਸਾਧ ਸੰਗਤ ਭਾਰਤ ਵਰਸ਼ ਇੱਧਰੋਂ ਅਰਬ ਦੇਸ਼ ਤੋਂ ਕੇਵਲ 35 ਮਹਾਂਪੁਰਖਾਂ ਦੀ ਬਾਣੀ ਜਿਹੜੀ ਹੈ ਉਹ ਇਕੱਤਰ ਕਰਕੇ ਲਿਆਏ, ਜਿਹੜੇ ਪੂਰਨ ਸਨ, ਜਿਹੜੇ ਰੱਬ ਨਾਲ ਮਿਲੇ ਹੋਏ ਸਨ। ਹੱਦ ਹੋ ਗਈ ਗੁਰੂ ਨਾਨਕ ਪਾਤਸ਼ਾਹ, ਇਤਨੇ ਮਹਾਂਪੁਰਸ਼, ਇੱਥੇ 35 ਤਾਂ ਸਾਡੇ ਪਿੰਡ ਤੋਂ ਹੀ ਲੱਭ ਜਾਣੇ, ਤੁਸੀਂ ਇੱਦਾਂ ਭਾਲ ਕਿੱਦਾਂ ਕੀਤੀ? ਭਲੇ ਉਹਦੀ ਪਰਖ ਕਰਨੀ ਪਈ। ਗੁਰੂ ਨਾਨਕ ਪਾਤਸ਼ਾਹ ਦੇ ਪਾਜ ਉਖੇੜੇ, ਕਈ ਇੱਦਾਂ ਦੇ ਵੀ ਸਨ, ਅਸੰਖ ਮੂਰਖ ਅੰਧ ਘੋਰ, ਅਸੰਖ ਤਾਂ ਮੂਰਖ ਹੀ ਸਨ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮਖੋਰ। ਹਰਾਮਖੋਰ ਪਰਾਇਆ ਹੱਕ ਖਾਣ ਵਾਲਾ, ਹਰਾਮ ਦਾ ਖਾਣ ਵਾਲਾ। ਕਹਿੰਦੇ ਅਸੰਖ ਤਾਂ ਚੋਰ ਸਨ, ਪਰਾਏ ਹੱਕ ਖਾਣ ਵਾਲੇ ਸਨ। ਅਸੰਖ ਮੂਰਖ ਅੰਧ ਘੋਰ, ਅਸੰਖ ਚੋਰ ਹਰਾਮ ਖੋਰ, ਅਸੰਖ ਅਮਰ ਕਰ ਜਾਹੇ ਜੋਰ। ਕਈ ਆਖਦੇ ਸਨ ਸਾਡਾ ਅਮਰ ਹੈ, ਸਾਡਾ ਹੀ ਜ਼ੋਰ ਹੈ, ਸਾਡਾ ਹੀ ਹੁਕਮ ਚੱਲਦਾ। ਅਸੰਖ ਅਮਰ ਕਰ ਜਾਹੇ ਜੋਰ।
ਸਾਡਾ ਹੀ ਜ਼ੋਰ ਚੱਲ ਰਿਹਾ ਹੈ, ਸਾਡਾ ਹੀ ਬਲ ਹੈ, ਸਾਡੀ ਕਹੀ ਹੋਈ ਗੱਲ ਮੰਨ ਰਹੇ ਨੇ। ਅਸੰਖ ਮੂਰਖ ਅੰਕ ਘੋਰ ਸੰਖ ਚੋਰ ਹਰਾਮ ਖੋਰ ਅੰਕ ਸੰਖ ਅਮਰ ਕਰ ਜਾਹੇ ਜੋਰ ਅਸੰਖ ਗਲ ਵੱਢ ਸਿਰ ਹੱਤਿਆ ਕਮਾਏ। ਹੁਣ ਗਲ ਵੱਢ ਇੱਥੇ ਅੱਧਕ ਲਾਣਾ ਪਏਗਾ। ਕਹਿੰਦੇ ਅਸੰਖ ਇੱਦਾਂ ਦੇ ਜਿਹੜੇ ਪਾਪ ਕਰਮ ਕਰਦੇ ਇਤਨੇ ਪਾਪ ਕਰਨ ਲੋਕਾਂ ਨੂੰ ਖਤਮ ਕਰ ਦੇਣ। ਕਹਿਣ ਤੋਂ ਭਾਵ ਕਿ ਅਨੇਕਾਂ ਹੀ ਨੇ ਜੀ ਸੰਸਾਰ 'ਚ, ਸੱਚੇ ਵੀ ਹੋਣਗੇ ਤੇ ਝੂਠੇ ਵੀ ਹੋਣਗੇ। ਇਹ ਵਿਚਾਰ ਉਹੀ ਚੱਲ ਰਹੀ ਹੈ, ਇੱਕ ਓੰਕਾਰ ਸਤਿਗੁਰ, ਸਤਿਗੁਰ ਦੀ ਗੱਲ। ਹੁਣ ਆਈਏ ਆਪਣੀ ਗੱਲ ਵੱਲ। ਮਹਾਰਾਜ ਕਹਿੰਦੇ ਭਲਿਆ ਜੇ ਗੁਰੂ ਧਾਰਨ ਕਰਨਾ ਨਾ, ਉਹ ਵੀ ਸੱਚਾ ਕਰੀ, ਝੂਠਾ ਨਾ ਕਰੀ। ਅੱਜ ਸਾਨੂੰ ਅੱਖਾਂ ਮੀਟ ਕੇ ਭਰੋਸਾ ਕਰਨ ਦੀ ਲੋੜ ਕਿਹੜੇ ਗੁਰੂ ਤੇ ਹੈ ਜੀ? ਧੰਨ ਗੁਰੂ ਗ੍ਰੰਥ ਸਾਹਿਬ ਮਹਾਰਾਜ। ਦਸਾਂ ਪਾਤਸ਼ਾਹੀਆਂ ਦੀ ਵਿਚਾਰ, ਦਸਾਂ ਪਾਤਸ਼ਾਹੀਆਂ ਨੇ ਦਿਦਾਰੇ ਕੀਤੇ। ਹੁਣ 35 ਮਹਾਂਪੁਰਖਾਂ ਦੀ ਬਾਣੀ ਜਿਸ ਗ੍ਰੰਥ ਵਿੱਚ ਦਰਜ ਹੈ, ਭਲਿਆ ਅੱਜ ਅੱਖਾਂ ਮੀਟ ਕੇ ਭਰੋਸਾ ਕਰ ਲਈ, ਧੰਨ ਗੁਰੂ ਗ੍ਰੰਥ ਸਾਹਿਬ ਦੁਨੀਆ ਦੇ ਇੱਕ ਰਹਿਬਰ ਨੇ ਜਿਹੜੇ ਕੋਈ ਧਰਮ ਦਾ, ਕੋਈ ਜਾਤ ਕਰਕੇ, ਕਿਸੇ ਪ੍ਰਕਾਰ ਕਰਕੇ, ਕੋਈ ਰੰਗ ਰੂਪ ਕਰਕੇ ਕਿਸੇ ਨਾਲ ਨਫ਼ਰਤ ਹੀ ਨਹੀਂ ਕਰਦੇ। ਜੇ ਅੱਜ ਕੋਈ ਦੁਨੀਆ 'ਚ ਗ੍ਰੰਥ ਹੈ ਨਾ ਜਿਹੜਾ ਸਾਂਝੀਵਾਲਤਾ ਦਾ ਉਪਦੇਸ਼ ਦੇ ਰਿਹਾ, ਉਹ ਕੇਵਲ ਤੇ ਕੇਵਲ ਧੰਨ ਗੁਰੂ ਗ੍ਰੰਥ ਸਾਹਿਬ ਹੈ। ਇਹ ਯਾਦ ਰੱਖਣਾ ਸਾਧ ਸੰਗਤ, ਜਿਹੜਾ ਕੋਈ ਜਾਤ ਦਾ ਫਰਕ ਨਹੀਂ ਰੱਖ ਰਿਹਾ, ਜਿਹੜਾ ਕੋਈ ਰੰਗ ਦਾ ਕੋਲੇ, ਕੋਈ ਚਿੱਟੇ ਰੰਗ ਦਾ, ਕੋਈ ਕਾਲੇ ਰੰਗ ਦਾ, ਕੋਲੇ ਰੰਗ ਦਾ ਕਹਿ ਦਈਏ, ਕਾਲੇ ਰੰਗ ਦਾ ਸ਼ਾਹ ਕਾਲਾ, ਉਹਦੇ ਨਾਲ ਵੀ ਨਫ਼ਰਤ ਨਹੀਂ, ਕੋਈ ਗੋਰੇ ਰੰਗ ਦਾ ਉਹਦੇ ਨਾਲ ਵੀ ਨਫ਼ਰਤ ਨਹੀਂ। ਸੰਸਾਰ ਵਿੱਚ ਜਿੱਥੇ ਵੀ ਚਲੇ ਜਾਈਏ ਦੁਨੀਆ ਦੇ ਵਿੱਚ ਮੱਝ ਕਿਸੇ ਨਾਲ ਵੀ ਨਫ਼ਰਤ ਨਹੀਂ ਕਰਦੇ, ਹਰੇਕ ਨੂੰ ਆਪਣੀ ਬੁੱਕਲ 'ਤੇ ਲੈ ਰਹੇ ਨੇ ਧੰਨ ਗੁਰੂ ਗ੍ਰੰਥ ਸਾਹਿਬ। ਪਰ ਉਹ ਗੱਲ ਵੱਖਰੀ ਹੈ ਸਾਧ ਸੰਗਤ, ਅਸੀਂ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਅਸੀਂ ਬਾਣੀ ਦਾ ਪ੍ਰਚਾਰ ਹੀ ਨਹੀਂ ਕੀਤਾ। ਉਹ ਕੱਲ੍ਹ ਦੇ ਵਿਸ਼ੇ 'ਤੇ ਗੱਲ ਕਰਾਂਗੇ ਕਿਉਂ ਹੋਇਆ ਇਸ ਤਰ੍ਹਾਂ। ਤੋ ਧੰਨ ਗੁਰੂ ਗ੍ਰੰਥ ਸਾਹਿਬ ਇੱਕ ਅੱਖਾਂ ਮੀਟ ਕੇ ਬੰਦਿਆ ਤੂੰ ਭਰੋਸਾ ਕਰ ਲਈ, ਦੁਨੀਆ ਦੇ ਗੁਰੂ ਹੋਣਗੇ ਜਾਂ ਹੋਰ ਧਾਰਮਿਕ ਗ੍ਰੰਥ ਹੋਣਗੇ, ਉਹਨਾਂ ਦੇ ਵਿੱਚ ਕਦੇ ਇਹ ਨਹੀਂ ਆਖਿਆ ਖੱਤਰੀ ਬ੍ਰਾਹਮਣ ਸ਼ੂਦ ਵੈਸ ਉਪਦੇਸ਼ ਚੋ ਵਰਨਾ ਕੋ ਸਾਂਝਾ। ਸਾਂਝਾ ਉਪਦੇਸ਼ ਕਿਸੇ ਨੂੰ ਨਹੀਂ ਦਿੱਤਾ, ਕਿਸੇ ਨੇ ਨਹੀਂ ਦਿੱਤਾ। ਕੋਈ ਜਾਤ ਦਾ ਨਫ਼ਰਤ ਕਰਦਾ, ਕੋਈ ਰੰਗ ਦਾ, ਕੋਈ ਆਪਣੇ ਆਪ ਨੂੰ ਰੱਬ ਬਣਾ ਕੇ ਬੈਠਾ ਹੈ ਜੀ। ਇੱਥੇ ਤਾਂ ਰੱਬ ਉਹ ਵੱਖਰੇ ਦੀ ਗੱਲ ਕੀਤੀ ਗਈ। ਗੁਰੂਆਂ ਨੇ ਕਿਤੇ ਨਹੀਂ ਆਖਿਆ ਕਿ ਅਸੀਂ ਰੱਬ ਹਾਂ ਜੀ। ਉਹਨਾਂ ਨੇ ਕਿਹਾ ਤੂੰ ਇੱਕ ਓੰਕਾਰ ਨਾਲ ਜੁੜ ਭਲਿਆ। ਤਾਂ ਉਹਦੇ ਵਾਸਤੇ ਜੁੜਨ ਦਾ ਤਰੀਕਾ ਇੱਕੋ ਹੀ ਹੈ, ਗੁਰੂ ਤੇਰਾ ਸੱਚਾ ਹੋਏ, ਜਿਨ ਤੇਰਾ ਲੋਕ ਤੇ ਪਰਲੋਕ ਸਵਾਰਨਾ ਹੈ। ਸਮਾਜ ਆਖਦੇ ਹਨ ਇੱਕ ਓੰਕਾਰ ਸਤਿਗੁਰ ਪ੍ਰਸਾਦ। ਜਦੋਂ ਗੁਰੂ ਦੀ ਕਿਰਪਾ ਹੋ ਗਈ, ਗੁਰੂ ਦੀ ਰਹਿਮਤ ਹੋ ਗਈ, ਆਖਦੇ ਹਨ ਗੁਰੂ ਤੈਨੂੰ ਉਸ ਰੱਬ ਨਾਲ ਮਿਲਾ ਦੇਗਾ।